ਫਿਰੋਜਪੁਰ ਦਾ ਜ਼ਿਲ੍ਹਾ ਹਸਪਤਾਲ ਖੁਦ ਬੀਮਾਰ, ਸੀਵਰੇਜ ਸਿਸਟਮ ਦਾ ਬੁਰਾ ਹਾਲ, ਗੰਦੇ ਪਾਣੀ ਵਿੱਚੋਂ ਲੰਘਣ ਨੂੰ ਮਜਬੂਰ ਮਰੀਜ਼। ਸੀਵਰੇਜ ਦੇ ਬਦਬੂਦਾਰ ਪਾਣੀ ਵਿੱਚ ਖੜ੍ਹ ਮਰੀਜ਼ਾਂ ਨੂੰ ਲੈਣੀਆਂ ਪੈ ਰਹੀਆਂ ਹਨ ਦਵਾਈਆਂ, ਡਿਸਪੈਂਸਰੀ ਸਟਾਫ ਕਰ ਰਿਹਾ ਮਨਮਾਨੀਆਂ। ਸਿਹਤ ਸੁਵਿਧਾਵਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਭਗਵੰਤ ਮਾਨ ਸਰਕਾਰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦਾ ਹੈ ਬੁਰਾ ਹਾਲ, ਇਸ ਦੀਆਂ ਖਾਮੀਆਂ ਵੱਲ ਕਰੋ ਖਿਆਲ, ਇਹ ਕਹਿਣਾ ਹੈ ਫਿਰੋਜ਼ਪੁਰ ਵਾਸੀਆਂ ਦਾ। ਲੋਕਾਂ ਦਾ ਕਹਿਣਾ ਹੈ ਕਿ ਜੋ ਹਸਪਤਾਲ ਖੁਦ ਬਿਮਾਰ ਹੈ, ਉੱਥੇ ਮਰੀਜ਼ਾਂ ਦੇ ਇਲਾਜ ਦਾ ਕੀ ਹਾਲ ਹੋਵੇਗਾ। ਕਹਿਣ ਨੂੰ ਤਾਂ ਜ਼ਿਲ੍ਹਾ ਹਸਪਤਾਲ ਹੈ, ਲੇਕਿਨ ਇੱਥੇ ਖਾਮੀਆਂ ਅਤੇ ਕਮੀਆਂ ਤੋਂ ਸਿਵਾਏ ਹੋਰ ਕੁਝ ਨਹੀਂ ਹੈ। ਮੌਕਾ ਏ ਮੁਆਇਨਾ ਕਰਨ ਤੇ ਜੋ ਦੇਖਣ ਨੂੰ ਮਿਲਿਆ, ਉਹ ਹਸਪਤਾਲ ਪ੍ਰਬੰਧਕਾਂ ਦੀ ਪੋਲ ਖੋਲ ਰਿਹਾ ਸੀ। ਓਪੀਡੀ ਕੋਲ ਪਹੁੰਚ ਕੀਤੀ ਤਾਂ ਸੀਵਰੇਜ ਸਮੱਸਿਆ ਦੇਖਣ ਨੂੰ ਮਿਲੀ। ਖਰਾਬ ਸੀਵਰੇਜ ਸਿਸਟਮ ਨੇ ਪੂਰੇ ਹਸਪਤਾਲ ਵਿੱਚ ਮਰੀਜ਼ਾਂ ਲਈ ਪਰੇਸ਼ਾਨੀ ਖੜੀ ਕਰ ਰੱਖੀ ਸੀ। ਓਪੀਡੀ ਦੀ ਡਿਸਪੈਂਸਰੀ ਦਾ ਸਟਾਫ ਜਿੱਥੇ ਕਮਰੇ ਵਿੱਚ ਬੈਠਾ ਮਨਮਾਨੀ ਕਰਕੇ ਦਵਾਈਆਂ ਦੇ ਰਹੇ ਸਨ, ਉੱਥੇ ਹੀ ਬਾਹਰ ਦਵਾਈਆਂ ਲੈਣ ਲਈ ਲਾਈਨਾਂ ਵਿੱਚ ਲੱਗੇ ਮਰੀਜ਼ ਸੀਵਰੇਜ ਦੇ ਗੰਦੇ ਅਤੇ ਬਦਬੂਦਾਰ ਪਾਣੀ ਵਿੱਚ ਖੜੇ ਨਜ਼ਰ ਆਏ। ਮਜਬੂਰ ਇਹਨਾਂ ਮਰੀਜ਼ਾਂ ਨੇ ਆਪਣੇ ਮੂੰਹ ਕੱਪੜੇ ਨਾਲ ਢੱਕੇ ਹੋਏ ਸਨ। ਇਹ ਵੀ ਪਤਾ ਲੱਗਾ ਕਿ ਦਵਾਈਆਂ ਦੇਣ ਵਾਲੇ ਸਟਾਫ ਮੁਲਾਜ਼ਮ ਮਰੀਜ਼ਾਂ ਨੂੰ ਦਵਾਈ ਹੱਥ 'ਚ ਫੜਾਉਣ ਦੀ ਬਜਾਏ ਸੁੱਟ ਦਿੰਦੇ ਹਨ, ਭਾਵੇਂ ਉਹ ਗੰਦੇ ਪਾਣੀ ਵਿੱਚ ਹੀ ਕਿਉਂ ਨਾ ਡਿੱਗ ਪੈਣ। ਕਈ ਵਾਰ ਮਰੀਜ਼ਾਂ ਨੂੰ ਗੰਦੇ ਪਾਣੀ ਵਿੱਚੋਂ ਦਵਾਈਆਂ ਚੱਕਣ ਨੂੰ ਮਜਬੂਰ ਹੋਣਾ ਪੈਂਦਾ ਹੈ। ਵੀ ਜਦੋਂ ਸ਼ਿਕਾਇਤ ਕਰਦੇ ਹਨ ਤਾਂ ਉਲਟਾ ਧਮਕੀਆਂ ਮਿਲਦੀਆਂ ਹਨ। ਇਹ ਕਿਹਾ ਜਾਂਦਾ ਹੈ, ਦਵਾਈ ਲੈਣੀ ਤਾਂ ਲਓ, ਨਹੀਂ ਤਾਂ ਜਾਓ। ਓਪੀਡੀ ਦੇ ਬਾਹਰ ਬਦਬੂਦਾਰ ਮਾਹੌਲ ਬਣਿਆ ਹੋਇਆ ਸੀ। ਇਸ ਗੰਭੀਰ ਸਮੱਸਿਆ ਨੂੰ ਹਸਪਤਾਲ ਪ੍ਰਬੰਧਕ ਲਗਾਤਾਰ ਨਜ਼ਰਅੰਦਾਜ਼ ਕਰਦੇ ਆ ਰਹੇ ਹਨ, ਮਗਰ ਅਧਿਕਾਰੀਆਂ ਦੀ ਲਾਪਰਵਾਹੀ ਦਾ ਸ਼ਿਕਾਰ ਮਰੀਜ਼ਾਂ ਨੂੰ ਹੋਣਾ ਪੈ ਰਿਹਾ ਹੈ। ਦੂਜੇ ਪਾਸੇ ਪਤਾ ਚੱਲਿਆ ਕਿ ਸੀਵਰੇਜ ਸਿਸਟਮ ਇੱਕ ਜਾਂ ਦੋ ਹਫ਼ਤਿਆਂ ਤੋਂ ਨਹੀਂ ਬਲਕਿ ਮਹੀਨਿਆਂ ਤੋਂ ਖਰਾਬ ਚੱਲ ਰਿਹਾ ਹੈ। ਇੱਥੇ ਇਲਾਜ ਕਰਵਾਉਣ ਲਈ ਆਉਣ ਵਾਲੇ ਲੋਕਾਂ ਨੂੰ ਸੀਵਰੇਜ ਦੇ ਪਾਣੀ ਵਿੱਚੋਂ ਲੰਘਣ ਨੂੰ ਮਜਬੂਰ ਹੋਣਾ ਪੈ ਰਿਹਾ ਹੈ। ਕਈ ਵੱਖ-ਵੱਖ ਵਾਰਡਾਂ ਵਿੱਚ ਦਾਖਲ ਮਰੀਜ਼ਾਂ ਨੂੰ ਸੀਵਰੇਜ ਸਮੱਸਿਆ ਕਾਰਨ ਪਰੇਸ਼ਾਨ ਹੋਣਾ ਪੈਂਦਾ ਹੈ। ਪੁੱਛਣ ਤੇ ਅਧਿਕਾਰੀ ਕੋਈ ਵਾਜਿਬ ਜਵਾਬ ਨਹੀਂ ਦੇਂਦੇ। ਸਮੱਸਿਆ ਜਲਦ ਹੱਲ ਹੋਣ ਦੀ ਗੱਲ ਕਹਿ ਕੇ ਆਪਣਾ ਪੱਲਾ ਬਚਾ ਲੈਂਦੇ। ਉਧਰ ਇਸ ਸਬੰਧ ਵਿੱਚ ਸਿਵਲ ਸਰਜਨ ਰਾਜਵਿੰਦਰ ਕੌਰ ਨੂੰ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਅਗਰ ਸਮੱਸਿਆ ਆ ਰਹੀ ਹੈ ਤਾਂ ਉਹ ਜਲਦ ਹੀ ਹੱਲ ਕਰਵਾਉਣਗੇ, ਨਾਲ ਹੀ ਦਵਾਈਆਂ ਦੇਣ ਵਾਲੇ ਸਟਾਫ ਦੇ ਖਿਲਾਫ ਵੀ ਕਾਰਵਾਈ ਕਰਨਗੇ।